ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਅਸੀਂ ਅੱਜ ਨਵੀਂ ਦਿੱਲੀ ਵਿਖੇ INDIA GATE ਤੇ ਖੜੇ ਹਾਂ। ਅੱਜ ਦੇਖੋ, ਗਣਤੰਤਰ ਦਿਵਸ ਛੱਬੀ ਜਨਵਰੀ ਦੀਆਂ ਤਿਆਰੀਆਂ ਹੋ ਰਹੀਆਂ ਨੇ। ਕਿੰਨਾ ਵਧੀਆ ਮਾਹੌਲ ਆ, ਬਹੁਤ ਵਧੀਆ ਮਾਹੌਲ ਆ। ਲੇਕਿਨ ਛੱਬੀ ਜਨਵਰੀ ਨੂੰ ਦੇਖਦੇ ਹੋਏ ਕੁਝ ਸ਼ਰਾਰਤੀ ਲੋਕ ਸਾਡੇ ਪੰਜਾਬ ਨੂੰ, ਸਾਡੇ ਭਾਰਤ ਨੂੰ ਬਦਨਾਮ ਕਰਨ ਲੱਗੇ ਹੋਏ ਨੇ ਜਾਂ ਤੋੜਨ ਲੱਗੇ ਹੋਏ ਨੇ। ਇਹਨਾਂ ਦੀ ਜਿਹੜੇ ਦੇਸ਼ ਵਿਰੋਧੀ ਲੋਕ ਆ, ਇਹਨਾਂ ਦੀ ਇੱਕ ਨਹੀਂ ਚੱਲਣ ਦੇਵਾਂਗੇ, ਕਿਉਂਕਿ ਤੁਹਾਨੂੰ ਪਤਾ ਹੀ ਆ, ਇੱਕ ਅੱਤਵਾਦੀ ਆ ਪੰਜਾਬ ਦਾ, ਜਿਹੜਾ ਪੰਜਾਬ ਦਾ ਭਗੌੜਾ ਬਾਹਰ ਰਹਿ ਰਿਹਾ ਅਮਰੀਕਾ ਵਿੱਚ। ਉਹ ਕੌਣ ਆ? ਅੱਤਵਾਦੀ ਗੁਰਪਤਵੰਤ ਪੰਨੂ। ਉਹ ਸਾਡੇ ਪੰਜਾਬ ਨੂੰ ਵੀ ਤੋੜਨ ਦੀਆਂ ਕੋਸ਼ਿਸ਼ਾਂ ਕਰਦਾ ਤੇ ਭਾਰਤ ਨੂੰ ਵੀ। ਉਸਨੇ ਇੱਕ ਧਮਕੀ ਦਿੱਤੀ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਅਤੇ ਡੀਜੀਪੀ ਸ੍ਰੀ ਗੌਰਵ ਯਾਦਵ ਜੀ ਨੂੰ, ਅਤੇ ਦਿੱਲੀ ਵਿੱਚ ਵਿਜੇ ਚੌਂਕ, ਲਾਲ ਚੌਂਕ ਨੇੜੇ ਜਿਹੜੀ ਅਮਰ ਜੋਤੀ ਚੱਲਦੀ ਪਈ ਆ, ਉਹਦੇ ਨੇੜੇ ਅਸੀਂ ਕਹਿੰਦਾ ਖਾਲਿਸਤਾਨ ਦਾ ਝੰਡਾ ਲਾਵਾਂਗੇ। ਇਹਦਾ ਨਾ ਕਦੇ ਮੈਂ ਅੱਤਵਾਦੀ ਪੰਨੂ ਨੂੰ ਕਹਿਣਾ ਚਾਹੁੰਦਾ, ਨਾ ਕਦੇ ਖਾਲਿਸਤਾਨ ਦਾ ਬਣਿਆ, ਨਾ ਕਦੇ ਬਣਨ ਦਿੱਤਾ ਜਾਊਗਾ। ਖਾਲਿਸਤਾਨ ਦਾ ਅਸੀਂ ਰੋਜ਼, ਮੈਂ ਤੇ ਸੰਚੀ ਮਲਹੋਤਰਾ ਜਾਂ ਹੋਰ ਤੁਸੀਂ ਸਾਰੇ ਲੋਕ ਦੇਸ਼ ਦੇ ਹੱਕ ਵਿੱਚ ਜਿਹੜੇ ਗੱਲ ਕਰਦੇ ਆ, ਅਸੀਂ ਖਾਲਿਸਤਾਨ ਦਾ ਰੋਜ਼ ਭੋਗ ਪਾ ਰਹੇ ਹਾਂ, ਲੇਕਿਨ ਖਾਲਿਸਤਾਨ ਨਹੀਂ ਬਣਨਾ। ਮੈਂ ਅੱਤਵਾਦੀ ਜਿਹੜਾ ਗੁਰਪਤਵੰਤ ਪੰਨੂ ਜਿਹੜੀ ਵਿਜੇ ਚੌਂਕ ਵਿੱਚ ਧਮਕੀ ਦਿੱਤੀ ਸੀ, ਉਹ ਦਿੱਲੀ ਪੁਲਿਸ ਨੇ ਅੱਤਵਾਦੀ ਗੁਰਪਤਵੰਤ ਪੰਨੂ ਦੇ ਖਿਲਾਫ ਐਫ ਆਈ ਦਰਜ ਕਰ ਦਿੱਤੀ ਗਈ ਹੈ। ਬਹੁਤ ਵਧੀਆ ਕੀਤਾ ਵਾ। ਮੈਂ ਦਿੱਲੀ ਪੁਲਿਸ ਨੂੰ ਸਲੂਟ ਕਰਦਾ ਵਾਂ, ਧੰਨਵਾਦ ਕਰਦਾ ਵਾਂ। ਸਾਡਾ ਤਿਰੰਗਾ ਬੜਾ ਸਾਨੂੰ ਕੁਰਬਾਨੀਆਂ ਦੇ ਕੇ ਮਿਲਿਆ। ਅਸੀਂ ਤਿਰੰਗੇ ਦੀ ਆਨ ਬਾਨ ਸ਼ਾਨ ਆ। ਸਾਡਾ ਤਿਰੰਗਾ ਦੀ ਅਸੀਂ ਹਮੇਸ਼ਾ ਸ਼ਾਨ ਆ, ਨਿੱਘ ਮਾਣਦੇ ਪਏ ਆ। ਤਿਰੰਗਾ ਸਾਡਾ ਉੱਚਾ ਰਹੇ, ਤਿਰੰਗੇ ਦੀ ਜੈ ਜੈਕਾਰ ਹੋਵੇ। ਤਿਰੰਗੇ ਦਾ ਜਿਹੜਾ ਵਿਰੋਧ ਕਰੂਗਾ, ਉਹ ਜੂਤ ਖਾਊਗਾ। ਜਿਹੜਾ ਅੱਤਵਾਦੀ ਗੁਰਪਤਵੰਤ ਪੰਨੂ ਆ, ਪਹਿਲਾਂ ਵੀ ਕਿਹਾ ਸੀ, ਜਿਹੜਾ ਉਹਦਾ ਕੈਨੇਡਾ ਵਿੱਚ ਵੱਧ ਕਰੂਗਾ, ਉਹਦਾ ਡੇਢ ਕਰੋੜ ਦਾ ਇਨਾਮ ਦਿੱਤਾ ਜਾਊਗਾ। ਲੇਕਿਨ ਇਹ ਫੇਰ ਪਹਿਲਾਂ ਦੋ ਵਾਰ ਬਚ ਗਿਆ। ਪਹਿਲਾਂ ਮੈਂ ਦੋ ਵਾਰ ਇਹ ਤਿਰੰਗਾ ਝੰਡਾ ਚੰਡੀਗੜ੍ਹ ਵਿੱਚ ਲਾ ਕੇ ਆਇਆ ਅੱਤਵਾਦੀ ਗੁਰਪਤਵੰਤ ਪੰਨੂ ਦੇ, ਲੇਕਿਨ ਇਹ ਫੇਰ ਨਹੀਂ ਹਟਦਾ ਪਿਆ। ਲੇਕਿਨ ਹੁਣ ਇਹਦੇ ਜੂਤ ਪੈਣੇ ਹੀ ਪੈਣੇ ਆ।